ਭੈਣੇ, ਪਤਾ ਚੱਲਿਆ ਕਿ ਬਹੁਤ ਮੈਡਲ ਜਿੱਤੇ ਨੇ ਤੇ ਬੜੇ ਸਪੋਰਟਸ ਦੇ ਵਿੱਚ ਤੁਸੀਂ ਨਾਮ ਵਧਾਇਆ। ਕਿਹੜੇ ਕਿਹੜੇ ਮੈਡਲ ਜਿੱਤੇ ਨੇ ਤੇ ਕਿਹੜੀ ਸਪੋਰਟਸ ਦੇ?
ਮੈਂ ਮਾਰਸ਼ਲ ਆਰਟ ਚੋਂ ਸੈਕੰਡ ਮੇਰੇ ਮੈਡਲ ਹੈਗੇ ਆ, ਫਰਸਟ ਮੈਡਲ ਹੈਗੇ ਆ, ਗੋਲਡ ਮੈਡਲਿਸਟ ਮੈਂ ਹੈਗੀ ਆ।
ਤੁਹਾਡੀਆਂ ਕੀ ਮਜਬੂਰੀਆਂ ਬਣ ਗਈਆਂ ਤੁਹਾਨੂੰ ਚਾਹ ਦੀ ਰੇਹੜੀ ਲਾਉਣੀ ਪਈ?
ਸਾਡੀਆਂ ਮਜਬੂਰੀਆਂ ਕਿ ਸਾਨੂੰ ਉੱਥੇ ਇਕਵਿਪਮੈਂਟਸ ਨਹੀਂ ਮਿਲ ਪਾਏ, ਸਾਡੇ ਕੋਲ ਉੱਥੇ ਕੋਈ ਵੀ ਸੋਰਸ ਨਹੀਂ ਮਿਲ ਪਾਇਆ ਜਿਨ੍ਹਾਂ ਨਾਲ ਅਸੀਂ ਅੱਗੇ ਵਧੀਏ। ਸਾਨੂੰ ਘਰਾਂ ਚੋਂ ਕਰਜ਼ੇ ਚੁੱਕ ਚੁੱਕ ਪੈਸੇ ਜਾਣੇ ਪੈਂਦੇ ਆ, ਲਾਉਣੇ ਪੈਂਦੇ ਆ। ਅੱਜ ਵੀ ਸਾਡਾ ਨੈਸ਼ਨਲ 'ਚ ਨਾਮ ਆ।
ਮੈਡਲ ਜਿੱਤਣ ਤੋਂ ਬਾਅਦ ਚਾਹ ਦੀ ਰੇਹੜੀ ਲਾ ਲਈ ਤੁਸੀਂ ਤੇ ਬੜਾ ਮਹਿਸੂਸ ਹੋਇਆ ਹੋਣਾ ਕਿ ਅੱਜ ਮੈਡਲ ਇੰਨੇ ਨੇ ਝੋਲੀ ਦੇ ਵਿੱਚ ਤਾਂ ਰੇਹੜੀ ਚਾਹ ਦੀ ਲਾਉਣੀ ਪਈ ਹੈ। ਕਿਵੇਂ ਦੇਖਦੇ ਹੋ?
ਹਰ ਇੱਕ ਪਲੇਅਰ ਨੂੰ ਨਾ ਹੰਢਾਉਣੀਆਂ ਪੈਣ, ਮੇਰੀ ਅਪੀਲ ਉਸ ਵਾਸਤੇ ਆ। ਹਰ ਇੱਕ ਪਲੇਅਰ ਨੂੰ ਜਦੋਂ ਛੋਟੀ ਜਿਹੀ ਇੱਕ ਮੈਡਲ ਵੀ ਜਿੱਤ ਗਿਆ ਹੁੰਦਾ ਨਾ, ਉਹਨੂੰ ਉਹਦੇ ਸਟੇ ਮਤਲਬ ਡਿਸਟ੍ਰਿਕਟ ਪੁੱਛੇ ਉਹਦੀ ਕਿ ਤੂੰ ਕਿੰਨਾ ਕੁ- ਉਹਨੂੰ ਐਪਰੀਸ਼ੀਏਟ ਕਰੇ। ਮੈਨੂੰ ਮੇਰੀ ਮਜਬੂਰੀ ਇਹੋ ਹੀ ਆ, ਮੇਰੇ ਲੜਨਾ ਇਸ ਗੱਲ ਤੋਂ ਆ। ਮੇਰਾ ਅੱਜ ਵੀ ਨੈਸ਼ਨਲ, ਜਨਵਰੀ ਦੀ ਨੈਸ਼ਨਲ ਹੈਗੀ ਆ ਜਿਹੜੀ ਸਤਾਰਾਂ ਤੋਂ ਇੱਕੀ ਤੱਕ ਚੱਲਣੀ ਆ, ਉਹਦੇ ਚ ਅੱਜ ਵੀ ਸਾਡਾ ਪੰਜਾਂ ਬੱਚਿਆਂ ਦਾ ਨਾਮ ਹੈਗਾ, ਪਰ ਉਹਦੇ ਵਾਸਤੇ ਸਾਡੇ ਕੋਲ ਬਾਰਾਂ ਪੰਦਰਾਂ ਹਜ਼ਾਰ ਰੁਪਇਆ ਮੰਗਿਆ ਗਿਆ ਵਾ। ਜਿਹੜੀ ਫੈਡਰੇਸ਼ਨ ਹੈਗੀ ਉਹ ਆਪਣੇ ਕੋਲੋਂ, ਜਿਨ੍ਹਾਂ ਨੇ ਸਾਨੂੰ ਸਟੇਟ ਨੇ ਆਪਣੇ ਕੋਲੋਂ ਖਵਾਉਣਾ ਆ, ਪਿਆਉਣਾ, ਸਾਰਾ ਕੁਝ ਕਰਨਾ ਹੈ, ਉਹਨਾਂ ਨੇ ਆਪਣੇ ਕੋਲੋਂ ਨਹੀਂ ਸਰ ਪੈਸਾ ਲਾਉਣਾ, ਸਾਡੇ ਕੋਲੋਂ ਹੀ ਮੰਗ ਕੇ ਲਾਉਣਾ ਹੈਗਾ।
ਜੇ ਤੁਸੀਂ ਜਾਣਾ ਚਾਹੁੰਦੇ ਹੋ ਨੈਸ਼ਨਲ ਦੇ ਵਿੱਚ ਤਾਂ ਕੀ ਅੜਚਨ ਕਿਉਂ ਆ ਰਹੀ?
ਸਰ, ਇਹ ਹਰ ਸਾਲ ਦੀ ਪ੍ਰੋਬਲਮ ਆ ਸਾਡੀ, ਮਤਲਬ ਉਹਨਾਂ ਬੱਚਿਆਂ ਦੀ ਜਾਂ ਮੇਰੀ ਹਰ ਸਾਲ ਦੀ ਪ੍ਰੋਬਲਮ ਹੋ ਗਈ ਕਿ ਸਾਨੂੰ ਪੈਸੇ ਜੋੜਨੇ ਪੈਂਦੇ ਆ ਪਹਿਲਾਂ ਸਟੇਟਸ ਵਾਸਤੇ ਖੇਡਣ ਵਾਸਤੇ, ਕਿਉਂਕਿ ਖੇਡ ਸਟੇਟ ਦੇ ਵਿੱਚ ਵੀ ਸਾਨੂੰ ਅਮਾਉਂਟ ਦੇਣਾ ਪੈਂਦਾ ਹੈਗਾ। ਫਿਰ ਸਾਨੂੰ ਨੈਸ਼ਨਲ ਵਿੱਚ ਪੈਸੇ ਜਾਣ ਦੀ, ਨੈਸ਼ਨਲ ਵਿੱਚ ਸਰ ਬਹੁਤ ਜ਼ਿਆਦਾ ਪੈਸਾ ਦੇਣਾ ਪੈਂਦਾ। ਜਦੋਂ ਹਜ਼ਾਰ ਰੁਪਇਆ ਵੀ ਜੁੜ ਜਾਂਦਾ ਨਾ ਮੇਰਾ ਇਹਦੇ ਮਤਲਬ ਜਾਣ ਵਾਸਤੇ, ਮੈਨੂੰ ਖੁਸ਼ੀ ਹੁੰਦੀ ਆ ਕਿ ਹਜ਼ਾਰ ਰੁਪਇਆ ਜੁੜ ਲਿਆ ਹੈਗਾ ਵਾ। ਮੈਂ ਰੋਜ਼ ਦੇ ਆਪਣੇ ਨੈਸ਼ਨਲ ਵਾਸਤੇ ਸੌ ਸੌ, ਦੋ ਸੌ ਦੋ ਸੌ ਰੁਪਇਆ ਕੱਢ ਕੇ ਸਾਈਡ ਸਾਈਡ ਤੇ ਰੱਖਣ ਡਈ ਆ। ਤੇ ਮੈਂ ਬੇਨਤੀਆਂ ਹੀ ਕਰਦੀ ਆ, ਕਿਉਂਕਿ ਅੱਜ ਮੇਰੇ ਗੁੱਸਾ ਨਹੀਂ ਹੁਣ ਮੈਨੂੰ ਆਉਂਦਾ ਕਦੀ ਕਿਸੇ ਚੀਜ਼ ਤੇ। ਪਹਿਲਾਂ ਮੈਨੂੰ ਆਉਂਦਾ ਹੁੰਦਾ ਸੀ ਸਰਕਾਰ ਸਾਡੇ ਵਾਸਤੇ ਕੀ ਕਰਦੀ ਪਈ ਆ, ਪਰ ਹੁਣ ਮੈਨੂੰ ਇਹ ਹੈਗਾ ਕਿ ਮੈਂ ਆਪਣਾ ਸਟਾਰਟ ਕਰ ਲਿਆ ਹੈਗਾ ਨਾ, ਤੇ ਮੈਨੂੰ ਉਮੀਦ ਆ ਵੀ ਆਹ ਸਾਲ ਨਾ ਜਾਊਂਗੀ, ਅਗਲੇ ਸਾਲ ਚੱਲ ਜੂੰਗੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਹੋ NATION POST ਨਾਲ। ਤਾਂ ਤਸਵੀਰਾਂ ਤੁਹਾਡੇ ਨਾਲ ਅੰਮ੍ਰਿਤਸਰ ਦੀਆਂ ਸਾਂਝੀਆਂ ਜਾ ਰਹੇ ਹਾਂ, ਉਸ ਧੀ ਨੂੰ ਮਿਲਾਉਣ ਜਾ ਰਹੇ ਹਾਂ ਜਿਸ ਧੀ ਨੇ ਸਪੋਰਟਸ ਦੇ ਵਿੱਚ ਮੈਡਲ ਬਹੁਤ ਜਿੱਤੇ ਨੇ, ਪਰ ਮਜਬੂਰੀਆਂ ਬਣ ਗਈਆਂ ਨੇ ਤੇ ਉਸ ਨੂੰ ਆਪਣੇ ਸਪੋਰਟਸ ਦੀ ਗੇਮ ਨੂੰ ਵਧਾਉਣ ਵਾਸਤੇ ਚਾਹ ਦੀ ਰੇਹੜੀ ਲਾਉਣੀ ਪਈ ਹੈ। ਤਾਂ ਤੁਸੀਂ ਤਸਵੀਰਾਂ ਵਿੱਚ ਵੇਖ ਰਹੇ ਹੋ, ਇਹ ਸਾਡੀ ਜਿਹੜੀ ਭੈਣ ਹੈ ਸਪੋਰਟਸ ਦੀ ਸਪੋਰਟਸ ਦੇ ਵਿੱਚ ਬਹੁਤ ਮੈਡਲ ਜਿੱਤੇ ਨੇ, ਬਹੁਤ ਮੱਲਾਂ ਮਾਰੀਆਂ ਨੇ, ਪਰ ਆਪਣਾ ਸਪੋਰਟਸ ਨੂੰ ਹੋਰ ਵਧਾਉਣ ਵਾਸਤੇ ਚਾਹ ਦੀ ਰੇਹੜੀ ਲਾ ਰਹੇ ਆ, ਕਿਉਂਕਿ ਮਜਬੂਰੀਆਂ ਨੇ ਤਾਂ ਉਹ ਮਾਨ ਸਨਮਾਨ ਨਹੀਂ ਮਿਲ ਪਾਇਆ ਜਿਹੜਾ ਮਿਲਣਾ ਚਾਹੀਦਾ ਸੀ, ਇਸ ਲਈ ਚਾਹ ਦੀ ਰੇਹੜੀ ਲਾਉਣ ਲਈ ਮਜਬੂਰ ਹੋਈ ਹੈ ਸਾਡੀ ਭੈਣ। ਪਰਨੀਤ ਨਾਮ ਹੈ ਇਸ ਦਾ ਤੇ ਪ- ਅਟਾਰੀ ਦੇ ਨੇੜੇ ਦੇ ਪਿੰਡ ਦੀ ਰਹਿਣ ਵਾਲੀ ਹੈ। ਪਿੰਡਾਂ ਵਾਲੇ ਵੀ ਮੱਲਾਂ ਜ਼ਰੂਰ ਮਾਰਦੇ ਨੇ, ਤਾਂ ਇਸ ਭੈਣ ਨੇ ਸਾਡੀ ਨੇ ਸਪੋਰਟਸ ਦੇ ਵਿੱਚ ਬਹੁਤ ਮੱਲਾਂ ਮਾਰੀਆਂ ਨੇ, ਬੜੇ ਮੈਡਲ ਜਿੱਤੇ ਨੇ, ਪਰ ਫਿਰ ਵੀ ਆਪਣਾ ਜਿਹੜਾ ਮੈਡਲ ਹੈ ਉਸ ਨੂੰ ਨੈਸ਼ਨਲ ਲੈਵਲ ਤੇ ਲੈ ਕੇ ਜਾਣਾ ਚਾਹੁੰਦੀ ਹੈ ਭੈਣ, ਤੇ ਅੱਜ ਵੀ ਮਿਹਨਤ ਨੂੰ ਤਰਜੀਹ ਦਿੰਦੀ ਹੋਈ ਨਜ਼ਰ ਆ ਰਹੀ ਹੈ। ਭੈਣੇ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਭੈਣੇ, ਪਤਾ ਚੱਲਿਆ ਕਿ ਬਹੁਤ ਮੈਡਲ ਜਿੱਤੇ ਨੇ ਤੇ ਬੜੇ ਸਪੋਰਟਸ ਦੇ ਵਿੱਚ ਤੁਸੀਂ ਨਾਮ ਵਧਾਇਆ। ਕਿਹੜੇ ਕਿਹੜੇ ਮੈਡਲ ਜਿੱਤੇ ਨੇ ਤੇ ਕਿਹੜੀ ਸਪੋਰਟਸ ਦੇ?
ਬਾਈ ਜੀ, ਮੈਂ ਦੋ ਹਜ਼ਾਰ ਚਾਰ ਤੋਂ ਫੈਂਸਿੰਗ ਦੀ ਪਲੇਅਰ ਰਹੀ ਹਾਂ। ਉਸ ਤੋਂ ਬਾਅਦ ਉਹਦੇ ਇਕਵਿਪਮੈਂਟਸ ਲਿਆਉਣ ਲਈ ਮੈਨੂੰ ਇੰਨੀਆਂ ਕੁ ਮਜਬੂਰੀਆਂ ਸੀ ਕਿ ਮੈਂ ਨਹੀਂ ਖਰੀਦ ਸਕਦੀ। ਫਿਰ ਮੈਨੂੰ ਆਪਣੀ ਗੇਮ ਨੂੰ ਵੱਖ ਕਰਨਾ ਪਿਆ। ਮੈਂ ਫਿਰ ਬਹੁਤ ਸਾਰੀ ਪ੍ਰੈਕਟਿਸ ਤੋਂ ਬਾਅਦ ਮੈਂ ਮਾਰਸ਼ਲ ਆਰਟ ਚੋਂ ਸੈਕਿੰਡ ਮੇਰੇ ਮੈਡਲ ਹੈਗੇ ਆ, ਫਰਸਟ ਮੈਡਲ ਹੈਗੇ ਆ, ਗੋਲਡ ਮੈਡਲਿਸਟ ਮੈਂ ਹੈਗੀ ਆ। ਤੇ ਉਸ ਤੋਂ ਬਾਅਦ ਵੀ ਮੇਰੇ ਨਹੀਂ ਹੋ ਸਕਿਆ। ਫਿਰ ਮੈਂ ਹਾਂ ਫਿਰ ਮੈਂ ਕੀ ਹੋਇਆ ਕਿ ਫਿਰ ਮੈਂ ਆਪਣੇ ਸਾਰੇ ਹੀ ਮਤਲਬ ਚੀਜ਼ਾਂ ਨੂੰ ਛੱਡ ਕੇ ਐਜ਼ ਅ ਮੈਂ ਕੋਚ ਆਪਣੇ ਪਿੰਡ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਹੀ ਅੱਗੇ ਲੈ ਕੇ ਤੁਰੇ ਕਿ ਮੈਂ ਪ੍ਰਮੋਟ ਨਹੀਂ ਹੋ ਪਾਈ, ਕੋਈ ਗੱਲ ਨਹੀਂ, ਇੱਕ ਦਿਨ ਉਹ ਪ੍ਰਮੋਟ ਹੋਣਗੇ। ਪਰ ਉਹਨਾਂ ਦਾ ਵੀ ਸੇਮ ਹਾਲ ਉਹ ਹੀ ਆ। ਮੇਰੀਆਂ ਮਜਬੂਰੀਆਂ ਜਿਹੜੀਆਂ ਵਾ ਉਹ ਮੇਰੇ ਤੱਕ ਨਹੀਂ ਰੁਕਦੀਆਂ, ਉਹਨਾਂ ਤੱਕ ਵੀ ਆਣ ਕੇ ਪੈ ਗਈਆਂ।
ਕੀ ਮਜਬੂਰੀਆਂ ਬਣ ਜਾਂਦੀਆਂ ਨੇ? ਕਿਉਂਕਿ ਸਪੋਰਟਸ ਤਾਂ ਇਹੋ ਜਿਹੀ ਚੀਜ਼ ਆ ਕਿ ਬਹੁਤ ਵਾਧਾ ਜਾਂਦਾ ਬੰਦਾ ਜਦੋਂ ਸਪੋਰਟਸ ਲਾਈਨ ਦੇ ਵਿੱਚ ਪੈ ਜਾਂਦਾ। ਤੁਹਾਡੀਆਂ ਕੀ ਮਜਬੂਰੀਆਂ ਬਣ ਗਈਆਂ, ਤੁਹਾਨੂੰ ਚਾਹ ਦੀ ਰੇਹੜੀ ਲਾਉਣੀ ਪਈ?
ਸਰ, ਸਾਡੀਆਂ ਮਜਬੂਰੀਆਂ ਇਹ ਸੀ ਕਿ ਮੈਂ ਬਾਰ-ਬਾਰ ਮਤਲਬ ਮੀਡੀਆ ਨੂੰ ਇਹ ਗੱਲ ਕਹਿੰਦੀ ਆ ਕਿ ਸਾਡੀਆਂ ਮਜਬੂਰੀਆਂ ਸਾਨੂੰ ਉੱਥੇ ਇਕਵਿਪਮੈਂਟਸ ਨਹੀਂ ਮਿਲ ਪਾਏ, ਸਾਡੇ ਕੋਲ ਉੱਥੇ ਕੋਈ ਵੀ ਸੋਰਸ ਨਹੀਂ ਮਿਲ ਪਾਇਆ ਜਿੰਨਾ ਨਾਲ ਅਸੀਂ ਅੱਗੇ ਵਧੀਏ। ਸਾਨੂੰ ਘਰਾਂ ਚੋਂ ਕਰਜ਼ੇ ਚੁੱਕ ਚੁੱਕ ਪੈਸੇ ਜਾਣੇ ਪੈਂਦੇ ਆ, ਲਾਉਣੇ ਪੈਂਦੇ ਆ। ਅੱਜ ਵੀ ਸਾਡਾ ਨੈਸ਼ਨਲ 'ਚ ਨਾਮ ਆ ਤੇ ਫਿਰ ਵੀ ਸਾਨੂੰ ਦਿਮਾਗ 'ਚ ਇੱਕੋ ਚੀਜ਼ ਵੱਜਣੀ ਹੈਗੀ ਕਿ ਉਹ ਨੈਸ਼ਨਲ ਵਾਸਤੇ ਪੈਸੇ ਕਿੱਥੋਂ, ਖਾਣਾ ਪੀਣਾ। ਕਈ ਜਿਹੜੇ ਬੱਚੇ ਨੈਸ਼ਨਲ ਖੇਡ ਕੇ ਆਏ ਆ ਉਹਨਾਂ ਨੇ ਸਰਕਾਰਾਂ ਨੂੰ ਆਪਣੇ ਮੈਡਲ ਵੀ ਦਿਖਾਏ ਹੈਗੇ, ਐਜ਼ ਅ ਪ੍ਰੂਫ ਦਿਖਾਇਆ ਹੈਗਾ ਕਿ ਅਸੀਂ ਖੇਡ ਕੇ ਆ ਗਏ ਹੈਗੇ ਆ। ਤੇ ਬਾਅਦ ਚੋਂ ਸਾਨੂੰ ਇਹ ਸੁਣਨ ਨੂੰ ਮਿਲਦਾ ਹੈਗਾ ਕਿ ਇਹਨਾਂ ਗੇਮਾਂ ਦਾ ਕੋਈ ਵੀ ਖਰਚਾ ਪਾਣੀ ਨਹੀਂ ਹੈਗਾ, ਮਤਲਬ ਜਿਹੜੀਆਂ ਐਜ਼ ਅ ਗਵਰਨਮੈਂਟ ਨੇ ਕੀਤੀਆਂ ਹੈਗੀਆਂ ਉਹਨਾਂ ਦਾ ਹੀ ਹੈਗਾ, ਇਹਨਾਂ ਦਾ ਕੋਈ ਨਹੀਂ ਹੈਗਾ।
ਕਿੰਨੇ ਕੁ ਪੈਸੇ ਲੱਗ ਜਾਂਦੇ ਨੇ ਤੁਹਾਡੇ ਜਿਹੜੀ ਸਪੋਰਟਸ ਲਾਈਨ ਦੇ ਵਿੱਚ? ਕਿੰਨੇ ਕੁ ਮਹਿੰਗੇ ਆਉਂਦੇ ਨੇ ਉਹ ਇਕਵਿਪਮੈਂਟ ਜਿਹੜੇ ਤੁਸੀਂ ਲੈਣੇ?
ਸਰ, ਪੱਚੀ ਪੱਚੀ ਹਜ਼ਾਰ ਦਾ, ਮਤਲਬ ਅਸੀਂ ਅਫੋਰਡ ਨਹੀਂ ਕਰ ਸਕਦੇ ਉਹਨਾਂ ਨੂੰ। ਇੱਕ ਮਾੜਾ ਬੱਚਾ ਜਾਂ ਕਹਿ ਦੇ ਕੋਈ ਵੀ, ਮਤਲਬ ਜਿਨ੍ਹਾਂ ਦੇ ਪਿੱਛੇ ਬਹੁਤ ਪੈਸਾ ਹੋਊਗਾ ਨਾ, ਉਹ ਅਫੋਰਡ ਬੱਚੇ ਕਰ ਸਕਦੇ ਹੈਗੇ ਆ। ਤੇ ਜਿਹੜੇ ਮੈਂ ਕਹਿੰਦੀ ਆ, ਮੈਂ ਸਰਕਾਰਾਂ ਨੂੰ ਇੱਕੋ ਹੀ ਉਮੀਦ ਕਰਦੀ ਆ ਕਿ ਜੇ ਤੁਸੀਂ ਮੈਨੂੰ ਸੁਣਦੇ ਹੋ ਤਾਂ ਉੱਥੇ ਸਾਰੀਆਂ ਫੈਸਿਲਿਟੀਆਂ ਹਰ ਪਿੰਡ ਨੂੰ ਦਿੱਤੀਆਂ ਜਾਣ। ਹਰ ਪਿੰਡ ਨੂੰ ਜੇ ਬੱਚੇ ਨੈਸ਼ਨਲ ਬਾਜੀ ਖੇਡ ਸਕਦੇ ਹੈਗੇ ਆ, ਹਰ ਬੱਚਾ ਉੱਥੋਂ ਦਾ ਨੈਸ਼ਨਲ ਖੇਡ ਸਕਦਾ ਹੈ। ਬਸ ਇੰਨਾ ਹੀ ਕਿ ਮਜਬੂਰੀਆਂ ਇੰਨੀਆਂ ਕਿ ਜਦੋਂ ਪੈਸੇ ਲਾ ਕੇ ਜਾਣੇ ਪੈਂਦੇ ਨਾ, ਸਾਡੇ ਦਿਮਾਗ 'ਚ, ਸਾਡੇ ਪੇਰੈਂਟਸ ਦੇ ਦਿਮਾਗ ਵਿੱਚ ਅੱਜ ਵੀ ਮੈਂ ਇਹ ਰੇਹੜੀ ਤਾਂ ਲਾਈ ਹੈਗੀ ਆ, ਇਹ ਰੇਹੜੀ ਤਾਂ ਲਾਈ ਹੈਗੀ ਆ ਕਿ ਮੈਂ ਨੈਸ਼ਨਲ 'ਚੋਂ ਹੀ ਅੱਜ ਤੱਕ ਰਹੀ ਹੈਗੀ ਆ। ਉਹ ਬੱਚੇ ਵੀ ਆਪਣੀ ਮਤਲਬ ਕਿਰਤ ਕਰਨ ਦਾ ਹੈਗੇ ਆ, ਕਿਤਨਾ ਪੈਸਾ ਜੋੜਨ ਦਾ ਹੈਗੇ ਆ ਸਿਰਫ ਨੈਸ਼ਨਲ ਵਾਸਤੇ। ਤੇ ਜਿੱਦੇ
ਭੈਣੇ ਭੈਣੇ ਮੇਰੀ, ਮਾਂ-ਬਾਪ ਦੇ ਵੀ ਬੜੇ ਸੁਪਨੇ ਹੁੰਦੇ ਨੇ, ਉਹ ਬੜੀ ਮਿਹਨਤ ਨਾਲ ਆਪਣੇ ਬੱਚਿਆਂ ਦੇ ਪੈਸੇ ਲਾਉਂਦੇ ਨੇ, ਪੜ੍ਹਾਉਂਦੇ ਨੇ ਉਹਨਾਂ ਨੂੰ, ਸਪੋਰਟਸ ਦੇ ਵਿੱਚ ਜਾਣਾ ਤਾਂ ਉਧਰ ਵੀ ਪੈਸੇ ਲਾਉਂਦੇ ਨੇ। ਤੁਹਾਡੇ ਪਿਤਾ ਜੀ ਨੇ ਤੁਹਾਡੇ ਤੇ ਕਿੰਨੀਆਂ ਜੋ ਉਮੀਦਾਂ ਲਾਈਆਂ ਸੀ ਕਿ ਸਾਡੀ ਧੀ ਆ ਜਿਹੜੀ ਸਪੋਰਟਸ ਦੇ ਵਿੱਚ ਅੱਵਲ ਆਏਗੀ, ਉਹ ਮੈਡਲ ਲਿਆਏਗੀ, ਬੜੇ ਪੈਸੇ ਲਾਤੇ ਉਹਨੇ।
ਸਰ, ਮੇਰੇ ਪਿਤਾ ਜੀ ਨੇ ਮੇਰੇ ਪਿੱਛੇ, ਮਤਲਬ ਮੈਂ ਕਹਿੰਦੀ ਆ ਕਿ ਬੱਚਿਆਂ ਨੂੰ ਉਹਨਾਂ ਬਾਕੀਆਂ ਨੂੰ ਵੇਖਿਆ ਹੀ ਨਹੀਂ, ਸਿਰਫ ਮੇਰੇ ਪਿੱਛੇ, ਕਿਉਂਕਿ ਉਹਨਾਂ ਨੂੰ ਉਮੀਦ ਸੀ ਕਿ ਇਹ ਬਹੁਤ ਵਧੀਆ ਕਰਨ ਡਈ ਹੈਗੀ ਆ ਸਾਰਾ ਕੁਝ। ਅਟਾਰੀ ਬਾਰਡਰ ਦਾ ਪਤਾ ਹੈਗਾ, ਉੱਥੇ ਤੱਕ ਪਿੱਛੇ ਸਕੂਟਰ ਹੁੰਦਾ ਸੀ ਤੇ ਅੱਗੇ ਮੈਂ ਮਤਲਬ ਰਨਿੰਗ ਕਰਦੀ ਜਾਂਦੀ ਹੁੰਦੀ ਹਾਂ। ਮਤਲਬ ਮੇਰੇ ਪਿਓ ਨੂੰ ਮੇਰੇ ਤੋਂ ਵੀ ਜ਼ਿਆਦਾ ਮੇਰੇ ਤੇ ਉਮੀਦ ਸੀ।
ਤੇ ਜਦੋਂ ਉਮੀਦਾਂ ਹਮੇਸ਼ਾ ਟੁੱਟੀਆਂ ਵਾ, ਮਤਲਬ ਮੇਰੀਆਂ ਉਮੀਦਾਂ ਟੁੱਟੀਆਂ, ਤੇ ਉਹਨਾਂ ਨੇ ਮੈਨੂੰ ਹਮੇਸ਼ਾ ਸ਼ਾਬਾਸ਼ੀ ਦਿੱਤੀ ਆ ਵੀ ਨਹੀਂ, ਤੂੰ ਇੱਕ ਦਿਨ ਬਹੁਤ ਅੱਗੇ ਜਾਵੇਂਗੀ, ਕੋਈ ਗੱਲ ਨਹੀਂ, ਮਹਾਰਾਜ ਤੇਰੀ ਸੁਣੂਗਾ, ਮਿਹਨਤ ਕਰਨ ਵਾਲਿਆਂ ਦੀ ਪੁਨੀਤ ਮਹਾਰਾਜ ਸੁਣਦਾ ਵਾ। ਇਹੋ ਗੱਲ ਕਹੀ ਆ, ਸ਼ਾਬਾਸ਼ ਦਿੱਤੀ ਹੈਗੀ ਆ ਕਿ ਕੋਈ ਗੱਲ ਨਹੀਂ, ਤੂੰ ਮੇਰਾ ਪੁੱਤ ਹੈਗਾ ਵਾ, ਤੈਨੂੰ ਤੂੰ ਮਿਹਨਤ ਕਰਦੀ ਆ, ਤੈਨੂੰ ਕੋਈ ਡਰ ਨਹੀਂ ਹੈਗਾ। ਮੈਨੂੰ ਅੱਜ ਵੀ ਉਹਨਾਂ ਦਾ ਮਤਲਬ ਕੋਈ ਇਹ ਨਹੀਂ ਹੈਗਾ, ਮੈਨੂੰ ਕਹਿੰਦੇ ਤੂੰ ਪੁੱਤ ਹੈਗਾ ਸਾਡਾ।
ਜਦੋਂ ਪਹਿਲਾ ਮੈਡਲ ਮਿਲਿਆ ਸੀ ਤਾਂ ਪਿਤਾ ਜੀ ਨੂੰ ਕਿੰਨਾ ਕੁ ਮਾਣ ਮਹਿਸੂਸ ਹੋਇਆ ਸੀ ਆਪਣੀ ਧੀ ਦੇ?
ਕਿਉਂਕਿ ਸਰ ਮੇਰੇ ਪਿਤਾ ਜੀ ਮਤਲਬ ਰੁਜ਼ਗਾਰ ਇਤਨਾ ਦਾ ਹੈਗਾ ਕਿ ਸਾਰੇ ਪਿੰਡ ਕਹਿ ਦਿੰਦਾ ਹੈਗਾ ਕਿ ਉਹਨਾਂ ਇੰਨੀ ਮਿਹਨਤ ਕੀਤੀ ਆ ਨਾ, ਉਹ ਕਾਲੇ ਕੱਪੜਿਆਂ ਵਿੱਚ ਹੀ ਹਮੇਸ਼ਾ ਕੱਢੀ ਹੈਗੀ ਉਹਨਾਂ, ਕਿਉਂਕਿ ਮਕੈਨਿਕ ਸੀਗੇ। ਤੇ ਮੈਨੂੰ ਇਹ ਗਰਵ ਮਹਿਸੂਸ ਹੁੰਦਾ ਹੀ ਹੁੰਦਾ ਸੀਗਾ ਕਿ ਮੈਂ ਇੱਕ ਉਸ ਪਰਿਵਾਰ ਦੀ ਧੀ ਆ, ਉਸ ਦੀ ਬੇਟੀ ਹੈਗੀ ਆ ਪਿਤਾ ਦੀ, ਜਿਨੇ ਬਹੁਤ ਸਾਰੀਆਂ ਮਤਲਬ ਮਿਹਨਤ ਕਰਨ ਤੋਂ ਬਾਅਦ ਸਾਨੂੰ ਪਾਲਿਆ। ਉਸ ਤੋਂ ਬਾਅਦ ਸਾਡੇ ਮੇਰੇ ਸੁਪਨੇ ਅੱਜ ਤੱਕ ਉਹਨਾਂ ਹੀ ਪੂਰੇ ਕੀਤੇ ਆ। ਤੇ ਹੁਣ ਮੈਂ ਉਹਨਾਂ ਤੇ ਉਮੀਦ ਨਹੀਂ, ਮੈਂ ਕਿਹਾ ਪਾਪਾ ਮੈਂ ਆਪਣਾ ਕਮਾਉਂਗੀ, ਮੈਂ ਪਿਤਾ ਜੀ ਆਪਣਾ ਕਮਾਉਂਗੀ ਤੇ ਆਪਣੇ ਸਿਰ ਤੇ ਨੈਸ਼ਨਲ ਜਾਊਂਗੀ।
ਤੇ ਭੈਣੇ, ਜਦੋਂ ਮੈਡਲ ਜਿੱਤਣ ਤੋਂ ਬਾਅਦ ਚਾਹ ਦੀ ਰੇਹੜੀ ਲਾ ਲਈ ਤੁਸੀਂ, ਤਾਂ ਬੜਾ ਮਹਿਸੂਸ ਹੋਇਆ ਹੋਣਾ ਕਿ ਅੱਜ ਮੈਡਲ ਇੰਨੇ ਨੇ ਝੋਲੀ ਦੇ ਵਿੱਚ ਤਾਂ ਰੇਹੜੀ ਚਾਹ ਦੀ ਲਾਉਣੀ ਪਈ ਹੈ, ਕਿਵੇਂ ਦੇਖਦੇ?
ਸਰ ਮਹਿਸੂਸ ਹੁੰਦਾ ਆ ਕਿਉਂਕਿ ਇੱਕ ਦਿਨ ਅਸੀਂ ਮੈਡਲ ਦਿਖਾ ਦਿਖਾ ਕੇ ਨਾ, ਮਤਲਬ ਸਾਡਾ ਮੇਰਾ ਪਿੰਡ ਦੇ ਮਤਲਬ ਜਿੰਨਾ ਵੀ ਲੋਕ ਹੈਗੇ ਆ, ਉਹ ਮੇਰੇ ਤੇ ਬਹੁਤ ਮਾਣ ਮਹਿਸੂਸ ਕਰਦੇ ਆ ਕਿ ਮੈਂ ਮੈਡਲ ਜਿੱਤ ਕੇ ਲਾਉਂਦੀ ਹੈਗੀ ਆ, ਕਿਉਂਕਿ ਇਸ ਉਮਰ 'ਚ ਕੁੜੀਆਂ ਦਾ ਵਿਆਹ ਹੋ ਜਾਂਦਾ, ਖਾਸ ਕਰਕੇ ਸਾਡੇ ਸਮਾਜ ਦਾ ਇਹ ਰੀਤੀ ਹੈਗੀ ਕੁੜੀਆਂ ਵੱਡੀਆਂ ਹੋਣ ਤੇ ਵਿਆਹ ਹੋ ਜਾਂਦਾ ਹੈ। ਅੱਜ ਤੱਕ ਮੇਰੇ ਮਾਤਾ ਪਿਤਾ ਨੇ ਕਦੀ ਮੇਰੇ ਤੇ ਦਬਾਅ ਨਹੀਂ ਉਸ ਤਰ੍ਹਾਂ ਦਾ ਪਾਇਆ, ਕਹਿੰਦੇ ਤੂੰ ਇੱਕ ਦਿਨ ਬਹੁਤ ਵਧੀਆ ਹੋ ਜਾਏਂਗੀ, ਸਾਨੂੰ ਇਹ ਉਮੀਦ ਹੈਗੀ ਆ। ਤੇ ਤੁਸੀਂ ਮੇਰੇ ਕੋਲ ਇੱਥੇ ਹੈਗੇ ਹੋ, ਮੈਨੂੰ ਇਹ ਉਮੀਦ ਹੈਗੀ ਕਿ ਮੇਰੀ ਕੋਈ ਸੁਣਦਾ ਪਿਆ ਹੋਊਗਾ।
ਤੇ ਭੈਣੇ, ਪਤਾ ਚੱਲਿਆ ਕਿ ਆਪਣੇ ਪਿੰਡ ਦੇ ਬੱਚਿਆਂ ਵਾਸਤੇ ਵੀ ਤੁਸੀਂ ਬੜਾ ਸੋਚਿਆ ਹੈ, ਉਹਨਾਂ ਨੂੰ ਤਲਵਾਰਬਾਜ਼ੀ ਦਾ ਹੀ ਵੀ ਟ੍ਰੇਨਿੰਗ ਦਿੱਤੀ ਹੋਈ ਹੈ, ਕੀ ਸੱਚਾਈ ਇਹਦੇ ਵਿੱਚ?
ਸਰ ਤਲਵਾਰਬਾਜ਼ੀ ਦੀ ਮੈਂ ਛੱਡ ਚੁੱਕੀ ਸਾਂ ਦੋ ਹਜ਼ਾਰ ਮਤਲਬ ਅਠਾਰਾਂ ਵਿੱਚ ਮੈਂ ਛੱਡੀ ਹੈ ਤਲਵਾਰ ਵੀ, ਕਿਉਂਕਿ ਉਹਦੇ ਇਕਵਿਪਮੈਂਟਸ ਬਹੁਤ ਮਹਿੰਗੇ ਹੁੰਦੇ ਆ, ਮੈਂ ਨਹੀਂ ਅਫੋਰਡ ਨਹੀਂ ਕਰ ਸਕਦੀ, ਨਾ ਉਹ ਬੱਚੇ ਅਫੋਰਡ ਕਰ ਸਕਦੇ ਆ। ਤੇ ਸਾਡੇ ਕੋਲ ਨੈਸ਼ਨਲ ਮਤਲਬ ਉਸ ਤੋਂ ਬਾਅਦ ਇੱਕ ਕਰਲਿੰਗ ਗੇਮ ਹੈ ਤੇ ਬਾਕਸਿੰਗ ਹੈਗੀ ਆ, ਤੇ ਉਹਦੇ ਵੀ ਸਾਡੇ ਕੋਲ ਗਲਵਜ਼ ਨਹੀਂ ਹੁੰਦੇ। ਉਹ ਬੱਚੇ ਰੁੱਖ ਦੀਆਂ ਟਾਹਣੀਆਂ ਦੇ ਰੁੱਖ ਹੁੰਦੇ ਨਾ, ਉਹਨਾਂ ਨਾਲ ਆਪਣੀ ਪ੍ਰੈਕਟਿਸ ਕਰਦੇ ਰਹਿੰਦੇ ਆ, ਮਤਲਬ ਆਪਣੇ ਹੱਥ ਭੰਨਦੇ ਆ, ਸਾਰਾ ਕੁਝ ਕਰਦੇ ਆ, ਫਿਰ ਵੀ ਉਸ ਤੋਂ ਬਾਅਦ ਵੀ ਉਹ ਸਟੇਟ ਚੋਂ ਮੈਡਲ ਲੈ ਕੇ ਆਉਂਦੇ ਆ। ਇੱਕ ਬੱਚਾ ਇਸ ਤਰ੍ਹਾਂ ਦਾ ਹੈਗਾ, ਉਹ ਸਟੇਟ ਚੋਂ ਮੈਡਲ ਲੈ ਕੇ ਆਇਆ ਹੈਗਾ, ਤਾਂ ਵੀ ਨਹੀਂ ਉਹਦਾ ਮੁੱਲ ਪਿਆ। ਉਹ ਬਾਕਸਿੰਗ ਦਾ ਹੈਗਾ, ਉਹ ਬੱਚਾ ਸਟੇਟ ਚੋਂ ਮੈਡਲ ਲੈ ਕੇ ਆਇਆ, ਉਹਦੇ ਬੱਚੇ ਦਾ ਕੋਈ ਮੁੱਲ ਨਹੀਂ ਉਹਦੇ ਸਰਟੀਫਿਕੇਟ ਦਾ। ਫਿਰ ਉਹ ਨੈਸ਼ਨਲ ਗਏ ਹੈਗੇ ਤਿੰਨ ਬੱਚੇ, ਉਹਨਾਂ ਦਾ ਕੋਈ ਮੁੱਲ ਨਹੀਂ ਹੈਗਾ ਬਾਈ। ਉਹ ਅੱਜ ਵੀ ਬਾਹਰ ਮਤਲਬ ਦਰ ਦਰ ਦੀਆਂ ਠੋਕਰਾਂ ਜਿਹਨੂੰ ਫੀਸਾਂ ਦੇ ਕਾਰਨ ਹੋ ਰਹੇ ਆ ਬੱਚੇ।
ਇਹ ਤੁਹਾਡੀ ਵਾਲੀ ਜਿਹੜੀ ਗੇਮ ਹੈ, ਇਹ ਓਲੰਪਿਕ ਦੇ ਵਿੱਚ ਇਹਦੀ ਥਾਂ ਹੈ? ਓਲੰਪਿਕ ਦੇ ਵਿੱਚ ਇਸ ਨੂੰ ਮਾਨਤਾ ਪ੍ਰਾਪਤ ਹੈ?
ਹਾਂਜੀ ਸਰ, ਕਰਲਿੰਗ ਨੂੰ ਓਲੰਪਿਕਸ ਵਿੱਚ ਮਾਨਤਾ ਪ੍ਰਾਪਤ ਹੈਗੀ ਆ, ਪਰ ਇੱਥੇ ਕਹਿੰਦੇ ਹੈਗੇ ਕਿ ਇਹਦਾ ਕੋਈ ਸਕੋਪ ਨਹੀਂ ਹੈਗਾ।
ਕਿਉਂ? ਜਦੋਂ ਮਾਨਤਾ ਪ੍ਰਾਪਤ ਹੈ ਤਾਂ ਫਿਰ ਕਿਉਂ ਨਹੀਂ ਸਕੋਪ ਹੈ? ਹਰ ਬੱਚਾ ਫਿਊਚਰ ਸੋਚਦਾ ਆਪਣਾ। ਜੇ ਇਸ ਚੀਜ਼ ਨੂੰ ਮਾਨਤਾ ਪ੍ਰਾਪਤ ਹੋਈ ਹੈ, ਜੇ ਸੈਂਟਰ ਵੱਲੋਂ ਮਾਨਤਾ ਪ੍ਰਾਪਤ ਹੈ, ਇੰਟਰਨੈਸ਼ਨਲ ਲੈਵਲ ਤੇ ਮਾਨਤਾ ਪ੍ਰਾਪਤ ਹੈ, ਤੇ ਕਿਉਂ ਚੀਜ਼ ਨੂੰ ਇਗਨੋਰ ਕੀਤਾ?
ਸਰ ਸਾਨੂੰ ਤੇ ਬਸ ਇਹੋ ਦੱਸਿਆ ਗਿਆ ਕਿ ਇਹਨਾਂ ਦੇ ਤੁਹਾਨੂੰ ਪੈਸੇ ਨਹੀਂ ਮਿਲ ਸਕਦੇ। ਮਤਲਬ ਅਸੀਂ ਪੈਸਿਆਂ ਵਾਸਤੇ ਵੀ ਨਹੀਂ ਗਏ, ਅਸੀਂ ਅੱਜ ਤੱਕ ਲੜਦੇ ਆ ਇਸ ਚੀਜ਼ ਲਈ ਕਿ ਸਾਨੂੰ ਸਾਡਾ ਸ- ਮਤਲਬ ਜਿਹੜਾ ਗਰਾਊਂਡ ਦਾ ਸਮਾਨ ਹੁੰਦਾ, ਉਹ ਹੀ ਦਿੱਤਾ ਜਾਵੇ, ਕਿਉਂਕਿ ਬੱਚੇ ਜਿਹੜੇ ਰੋਜ਼ ਦੇ ਹੱਥ ਭੰਨਦੇ ਹੈਗੇ, ਉਹ ਨਾ ਬੰਨਣ। ਅੱਜ ਉਹ ਬੱਚੇ ਗਰਾਊਂਡਾਂ ਤੋਂ ਬਾਹਰ ਹੈਗੇ, ਕਿਉਂਕਿ ਉਮੀਦਾਂ ਉਹਨਾਂ ਮੇਰੀਆਂ ਨਹੀਂ ਟੁੱਟੀਆਂ ਹੈਗੀਆਂ, ਉਹਨਾਂ ਦੀ ਟੁੱਟੀਆਂ ਹੈਗੀਆਂ ਕਿ ਦੀਦੀ, ਅਸੀਂ ਸ਼ੌਂਕ ਵਾਸਤੇ ਖੇਡਾਂਗੇ। ਅੱਜ ਵੀ ਉਹ ਸ਼ੌਂਕ ਵਾਸਤੇ ਹੀ ਪੂਰੇ ਕਰਨੇ ਆ।
ਬਹੁਤਿਆਂ ਦੇ ਮਨ ਦੇ ਵਿੱਚ ਮ- ਭੈਣੇ ਜ- ਇਹੀ ਵਿਚਾਰ ਆਉਣਾ ਕਿ ਸਪੋਰਟਸ ਦੇ ਵਿੱਚ ਇੰਨੇ ਮੈਡਲ ਜਿੱਤੇ ਤਾਂ ਚਾਹ ਦੀ ਰੇਹੜੀ ਲਾਉਣੀ ਪਈ ਮਜਬੂਰੀ ਦੇ ਵਿੱਚ। ਕਿਉਂ ਮਜਬੂਰੀ ਬਣੀ ਹੈ ਜੀ ਚਾਹ ਦੀ ਰੇਹੜੀ ਲਾਉਣੀ?
ਸਰ, ਮੇਰਾ ਅੱਜ ਵੀ ਨੈਸ਼ਨਲ, ਜਨਵਰੀ ਦੀ ਨੈਸ਼ਨਲ ਹੈਗੀ ਆ, ਜਿਹੜੀ ਸਤਾਰਾਂ ਤੋਂ ਇੱਕੀ ਤੱਕ ਚੱਲਣੀ ਆ। ਉਹਦੇ ਚ ਅੱਜ ਵੀ ਸਾਡਾ ਪੰਜਾਂ ਬੱਚਿਆਂ ਦਾ ਨਾਮ ਹੈਗਾ, ਪਰ ਉਹਦੇ ਵਾਸਤੇ ਸਾਡੇ ਕੋਲ ਬਾਰਾਂ ਪੰਦਰਾਂ ਹਜ਼ਾਰ ਰੁਪਇਆ ਮੰਗਿਆ ਗਿਆ ਵਾ। ਜਿਹੜੀ ਫੈਡਰੇਸ਼ਨ ਹੈਗੀ, ਉਹ ਆਪਣੇ ਕੋਲੋਂ, ਜਿਨ੍ਹਾਂ ਨੇ ਸਾਨੂੰ ਸਟੇਟ ਨੇ ਆਪਣੇ ਕੋਲੋਂ ਖਵਾਉਣਾ ਆ, ਪਿਆਉਣਾ, ਸਾਰਾ ਕੁਝ ਕਰਨਾ ਹੈ, ਉਹਨਾਂ ਨੇ ਆਪਣੇ ਕੋਲੋਂ ਨਹੀਂ ਸਰ ਪੈਸਾ ਲਾਉਣਾ, ਸਾਡੇ ਕੋਲੋਂ ਹੀ ਮੰਗ ਕੇ ਲਾਉਣਾ ਹੈਗਾ। ਤੇ ਅਸੀਂ ਸਰ ਪੰਦਰਾਂ ਹਜ਼ਾਰ ਸਰ।
ਕਿੰਨੇ ਪੈਸੇ ਲਾਉਣੇ ਨੇ? ਤੇ ਪੰਦਰਾਂ ਹਜ਼ਾਰ ਲਾਉਣ ਵਾਸਤੇ ਵੀ ਤੁਹਾਨੂੰ ਰੇਹੜੀ ਲਾਉਣੀ ਪਈ ਹੈ। ਜੇ ਮਤਲਬ ਜੇ ਨੈਸ਼ਨਲ ਦੇ ਵਿੱਚ ਜਾਣਾ ਤੇ ਸਿਰਫ ਪੰਦਰਾਂ ਹਜ਼ਾਰ ਰੁਪਏ ਦੀ ਜ਼ਰੂਰਤ ਹੈ ਤੇ ਚਾਹ ਦੀ ਰੇਹੜੀ ਤੋਂ ਉਹ ਪੰਦਰਾਂ ਹਜ਼ਾਰ ਬਣਾਉਣਾ।
ਸਰ, ਮੈਨੂੰ ਇਹ ਹੈਗਾ ਕਿ ਜਦੋਂ ਹਰ ਸਾਲ ਮੈਂ ਨੈਸ਼ਨਲ ਕਦੀ ਵਾਰ ਛੱਡ ਦਿੰਨੀ ਸਾਂ ਐਸੇ ਮਜਬੂਰੀਆਂ ਕਰਕੇ, ਕਿਉਂਕਿ ਪਿਤਾ ਜੀ ਨੂੰ ਮੈਂ ਜ਼ਿਆਦਾ ਪ੍ਰੈਸ਼ਰ ਨਹੀਂ ਪਾ ਸਕਦੀ। ਅੱਜ ਤੱਕ ਮੈਂ ਜੋ ਵੀ ਕੁਝ, ਮਤਲਬ ਜਿੰਨਾ ਵੀ ਪੈਸਾ ਲਿਆ ਵਾ, ਉਹਨਾਂ ਨੇ ਕਦੀ ਕਿਤੇ ਉਹ ਕਰਜ਼ਾ ਚੁੱਕ ਕੇ, ਕਦੀ ਕਿਤੇ ਉਹ, ਮੈਨੂੰ ਪਤਾ ਕਿੰਨਾ ਮੇਰੇ ਕਰਕੇ ਉਹਨਾਂ ਨੇ ਚੀਜ਼ਾਂ ਨੂੰ, ਆਪਣੀਆਂ ਚੀਜ਼ਾਂ ਨੂੰ ਕਦੀ ਅੱਗੇ ਲਿਆਂਦਾ ਕਿ ਮੇਰੀ ਆ ਪਰਨੀਤ, ਮੇਰੀ ਆ ਚੀਜ਼ਾਂ ਹੈਗੀਆਂ, ਆ ਚੀਜ਼ਾਂ ਹੈਗੀਆਂ। ਤੇ ਮੈਂ ਉਹ ਕਹਿੰਦੀ ਆ ਕਿ ਮੇਰੇ ਪਿਤਾ ਜੀ ਨੂੰ ਜੋ ਚੀਜ਼ਾਂ ਸਾਹਮਣਾ ਕਰਨਾ ਪਿਆ ਨਾ, ਉਹ ਕਿਸੇ ਦੂਜੇ ਦਿਨ ਨੂੰ ਕਰਨਾ ਪਵੇ, ਕਿਉਂਕਿ ਉਹਨਾਂ ਬੱਚਿਆਂ ਦੇ ਪਿਤਾ ਜੀ ਨੂੰ, ਮੇਰੇ ਤੱਕ ਗੱਲ ਨਹੀਂ ਇਹ ਰੁਕੀ ਹੈਗੀ ਸਰ, ਮੇਰੇ ਦੋ ਹਜ਼ਾਰ ਚਾਰ ਤੱਕ ਗੱਲ ਨਹੀਂ ਇਹ ਰੁਕੀ ਹੈਗੀ। ਇਹ ਉਹਨਾਂ ਬੱਚਿਆਂ ਦੀ ਵੀ ਮਜਬੂਰੀ ਬਣ ਗਈ। ਅੱਜ ਉਹ ਬੱਚੇ ਵੀ ਮਜਬੂਰ ਹੈਗੇ ਖੇਡਣ ਤੋਂ। ਇੱਕ ਨੈਸ਼ਨਲ ਉਹਨਾਂ ਛੱਡੀ, ਉਹਨਾਂ ਦੂਜੀਆਂ ਵੀ ਛੱਡਣੀਆਂ। ਆ ਜੇ ਨਾ ਪੈਸੇ ਜੁੜੇ, ਉਹਨਾਂ ਦੂਜੀਆਂ ਵੀ ਛੱਡ ਦੇਣੀਆਂ।
ਹੁਣ ਤੁਹਾਡੀ ਨੈਸ਼ਨਲ ਦੇ ਵਿੱਚ ਜਾਣ ਦੇ ਵਿੱਚ ਅੜਚਨ ਕੀ ਆ ਰਹੀ ਹੈ? ਜੇ ਤੁਸੀਂ ਜਾਣਾ ਚਾਹੁੰਦੇ ਹੋ ਨੈਸ਼ਨਲ ਦੇ ਵਿੱਚ ਤਾਂ ਕੀ ਅੜਚਨ ਕਿਉਂ ਆ ਰਹੀ ਹੈ?
ਸਰ, ਇਹ ਹਰ ਸਾਲ ਦੀ ਪ੍ਰੋਬਲਮ ਆ ਸਾਡੀ, ਮਤਲਬ ਉਹਨਾਂ ਬੱਚਿਆਂ ਦੀ ਜਾਂ ਮੇਰੀ ਹਰ ਸਾਲ ਦੀ ਪ੍ਰੋਬਲਮ ਹੋ ਗਈ ਕਿ ਸਾਨੂੰ ਪੈਸੇ ਜੋੜਨੇ ਪੈਂਦੇ ਆ ਪਹਿਲਾਂ ਸਟੇਟਸ ਵਾਸਤੇ ਖੇਡਣ ਵਾਸਤੇ, ਕਿਉਂਕਿ ਖੇਡ ਸਟੇਟ ਦੇ ਵਿੱਚ ਵੀ ਸਾਨੂੰ ਅਮਾਉਂਟ ਦੇਣਾ ਪੈਂਦਾ ਹੈਗਾ। ਫਿਰ ਸਾਨੂੰ ਨੈਸ਼ਨਲ ਵਿੱਚ ਪੈਸੇ ਜਾਣ ਦੀ, ਨੈਸ਼ਨਲ ਵਿੱਚ ਸਰ ਬਹੁਤ ਜ਼ਿਆਦਾ ਪੈਸਾ ਦੇਣਾ ਪੈਂਦਾ, ਪੈਸਾ ਨੈਸ਼ਨਲ ਨੂੰ ਬਹੁਤ ਜ਼ਿਆਦਾ ਦੇਣਾ ਪੈਂਦਾ ਹੈਗਾ। ਉਹਦੇ ਵਿੱਚ ਸਾਡਾ ਖਾਣਾ ਨਹੀਂ। ਬੱਚੇ ਸਰ, ਮੈਂ ਇਹ ਸੱਚਾਈ ਆ, ਬੱਚਿਆਂ ਦੇ ਮੂੰਹ ਚੋਂ ਕਦੇ ਵੀ ਬੱਚੇ ਆਉਣਗੇ ਨਾ, ਬੱਚਿਆਂ ਦੇ ਮੂੰਹ ਚੋਂ ਸੁਣਿਆ ਕਿ ਇਹ ਸੱਚਾਈ ਆ, ਉਹਨਾਂ ਨੇ ਭੁੱਖਿਆ ਭਾਣਿਆ ਅਰੁਣਾਚਲ ਪ੍ਰਦੇਸ਼ ਵਿੱਚੋਂ ਮੈਡਲ ਕੱਢ ਕੇ ਆਂਦੇ। ਤਿੰਨ ਦਿਨ ਸਾਡੀ ਟ੍ਰੇਨ ਚੱਲੀ ਤੇ ਤਿੰਨ ਦਿਨਾਂ ਵਿੱਚ ਅਸੀਂ ਇੱਕ ਟਾਈਮ ਦਾ ਖਾਣਾ ਖਾ ਕੇ, ਮਤਲਬ ਉਹ ਮੇਰੇ ਮੂੰਹ ਵੱਲ ਵੇਖਦੇ ਹੁੰਦੇ ਸੀ, ਮੈਂ ਉਹਨਾਂ ਦੇ ਮੂੰਹ ਵੱਲ ਵੇਖਦੀ ਹੁੰਦੀ ਕਿ ਬੱਚੇ ਕਿਤਨਾ ਕਿਤਨਾ ਨਹੀਂ, ਬ੍ਰੈਡ ਖਾ ਖਾ ਕੇ ਫਿਰ ਵੀ ਉਹ ਥਰਡ ਮੈਡਲ ਕੱਢ ਕੇ ਲੈ ਕੇ ਆਏ ਉਸ ਧਰਤੀ ਤੋਂ।
ਇੱਧਰ ਤੇ ਭੈਣੇ ਮੇਰੀ, ਇਹ ਅੱਜ ਚਾਹ ਦੀ ਰੇਹੜੀ ਦੇ ਨਾਲ ਪਰੌਂਠੇ ਵੇਚ ਰਹੇ ਹੋ ਤੁਸੀਂ, ਕੀ ਜਾਪਦਾ ਕਿ ਇਹ ਸੁਪਨਾ ਪੂਰਾ ਹੋ ਜਾਏਗਾ ਨੈਸ਼ਨਲ ਦੇ ਵਿੱਚ ਜਾਣ ਦੇ ਵਿੱਚ ਤੁਹਾਡੇ ਮਦਦ ਹੋਏਗੀ ਰੇਹੜੀ ਤੋਂ?
ਸਰ, ਹਾਲੇ ਮੈਂ ਇਹ ਡੇਢ ਮਹੀਨਾ ਹੋ ਗਿਆ ਮੇਰੀ ਲੱਗੀ ਨੂੰ, ਹਾਲੇ ਮੈਂ ਇਹਦੇ ਪੈਸੇ ਮਤਲਬ ਲਾਉਂਦੀ ਪਈ ਹੈਗੀ ਆ, ਜਿੱਥੋਂ ਚੁੱਕੇ ਚੁੱਕੇ ਹੈਗੇ ਆ। ਮੇਰੇ ਮੈਮ ਹੈਗੇ ਆ, ਉਹਨਾਂ ਦੇ ਥਰੂ ਮੈਂ ਸਾਰੇ ਪੈਸੇ ਚੁੱਕੇ ਹੈਗੇ ਆ, ਉਹ ਲਾਉਂਦੀ ਹੀ ਹੈਗੀ ਆ। ਤੇ ਮੈਨੂੰ ਜਦੋਂ ਹਜ਼ਾਰ ਰੁਪਇਆ ਵੀ ਜੁੜ ਜਾਂਦਾ ਨਾ ਮੇਰਾ ਇਹਦੇ ਮਤਲਬ ਜਾਣ ਵਾਸਤੇ, ਮੈਨੂੰ ਖੁਸ਼ੀ ਹੁੰਦੀ ਆ ਕਿ ਹਜ਼ਾਰ ਰੁਪਇਆ ਜੁੜ ਡਿਆ ਹੈਗਾ ਵਾ। ਮੈਂ ਰੋਜ਼ ਦੇ ਆਪਣੇ ਨੈਸ਼ਨਲ ਵਾਸਤੇ ਸੌ ਸੌ, ਦੋ ਸੌ ਦੋ ਸੌ ਰੁਪਇਆ ਕੱਢ ਕੇ ਸਾਈਡ ਸਾਈਡ ਤੇ ਰੱਖਣ ਡਈ ਆ ਕਿ ਮੇਰੇ ਇੱਕ ਦਿਨ ਠੀਕ ਹੋ ਜਾਊਗਾ, ਮੈਂ ਚੱਲ ਜੂੰਗੀ ਨੈਸ਼ਨਲ। ਪਰ ਉਹ ਉਮੀਦ ਘਟਦੀ ਹੋਈ ਮੈਨੂੰ ਨਜ਼ਰ ਆਉਂਦੀ ਆ ਬੱਚਿਆਂ ਦੀ ਵੀ।
ਕੱਢਦੀ ਹੋਈ ਨਜ਼ਰ ਆਉਣ ਡਈ ਆ।
ਕੀ ਅਪੀਲ ਲਾਉਣੀ ਚਾਹੁੰਦੇ ਹੋ? ਬਹੁਤ ਐਨ ਆਰ ਆਈ ਭਰਾ ਵੀ ਨੇ, ਹਮੇਸ਼ਾ ਮਦਦ ਵਾਸਤੇ ਆ ਜਾਂਦੇ ਨੇ। ਸਰਕਾਰਾਂ ਨੇ ਜਿਹੜੀਆਂ ਸੁਣਦੀਆਂ ਨੇ, ਸਾਡੇ ਸੀਐਮ ਸਾਹਿਬ ਨੇ ਜਿਹੜੇ ਭਗਵੰਤ ਮਾਨ ਜੀ, ਉਹ ਤਾਂ ਆਪ ਆਂਦੇ ਨੇ ਕਿ ਆਮ ਬੰਦੇ ਨੇ ਜਿਹੜੇ, ਅਸੀਂ ਉਹਨਾਂ ਨੂੰ ਉੱਚੇ ਲੈਵਲ ਤੇ ਲੈ ਕੇ ਜਾਣਾ ਹੈ। ਤੁਸੀਂ ਕੀ ਅਪੀਲ ਲਾਉਣੀ ਚਾਹੁੰਦੇ ਹੋ? ਤੁਹਾਡੀ ਅਪੀਲ ਉਹਨਾਂ ਤਾਈਂ ਪਹੁੰਚੇਗੀ, ਤੁਹਾਡੇ ਸੁਪਨੇ ਪੂਰੇ ਹੋ ਜਾਂਦੇ ਨੇ।
ਸਰ, ਮੈਂ ਮੈਂ ਸਰਕਾਰ ਨੂੰ ਇਹ ਉਮੀਦ ਲਾਉਣਾ ਚਾਹੁੰਦੀ ਹਾਂ ਕਿ ਮੈਂ ਬੇਨਤੀਆਂ ਹੀ ਕਰਦੀ ਹਾਂ ਸਰ, ਹਰ ਮੀਡੀਆ ਵਾਸਤੇ ਮੈਂ ਬੇਨਤੀਆਂ ਹੀ ਕਰਦੀ ਹਾਂ, ਕਿਉਂਕਿ ਮੇਰੇ ਗੁੱਸਾ ਨਹੀਂ ਹੁਣ ਮੈਨੂੰ ਆਉਂਦਾ ਕਦੀ ਕਿਸੇ ਚੀਜ਼ ਤੇ। ਪਹਿਲਾਂ ਮੈਨੂੰ ਆਉਂਦਾ ਹੁੰਦਾ ਸੀ ਸਰਕਾਰ ਸਾਡੇ ਵਾਸਤੇ ਕੀ ਕਰਦੀ ਪਈ ਆ, ਪਰ ਹੁਣ ਮੈਨੂੰ ਇਹ ਹੈਗਾ ਕਿ ਮੈਂ ਆਪਣਾ ਸਟਾਰਟ ਕਰ ਲਿਆ ਹੈਗਾ ਨਾ, ਤੇ ਮੈਨੂੰ ਉਮੀਦ ਆ ਵੀ ਆਹ ਸਾਲ ਨਾ ਜਾਊਂਗੀ ਅਗਲੇ ਸਾਲ ਚੱਲ ਜੂੰਗੀ, ਆਹ ਸਾਲ ਨਾ ਜਾਊਂਗੀ ਅਗਲੇ ਸਾਲ, ਮੈਂ ਇੱਕ ਦਿਨ ਗਰੋ ਅਪ ਕਰੂੰਗੀ ਇੱਥੋਂ ਹੀ। ਤੇ ਮੈਂ ਸਰਕਾਰ ਨੂੰ ਇਹੋ ਕਹਿਣਾ ਚਾਹੁੰਦੀ ਹਾਂ ਕਿ ਜਿੱਥੇ ਤੁਸੀਂ ਸਾਰਾ ਕੁਝ ਹੀ ਕਰਦੇ ਹੋ, ਉੱਥੇ ਇਕਵਿਪਮੈਂਟਸ ਵੀ ਦੇ ਦਿਓ। ਅਸੀਂ ਬਾਰ-ਬਾਰ ਸਰਕਾਰਾਂ ਦੇ ਦਰਵਾਜ਼ੇ ਖੜਕਾਏ, ਪਰ ਬਈ ਕਿਸੇ ਨੇ ਨਹੀਂ ਸੁਣੀ, ਕਿਸੇ ਨੇ ਨਹੀਂ ਸੁਣੀ।
ਜ਼ਰੂਰ ਜੀ, ਇਹ ਨਜ਼ਰਾਂ ਭਰ ਆਈਆਂ ਨੇ ਇਸ ਭੈਣ ਦੀਆਂ। ਸੁਪਨੇ ਬੜੇ ਵੱਡੇ ਸਜਾਏ ਸੀ ਦੇਸ਼ ਵਾਸਤੇ, ਆਪਣੇ ਪੰਜਾਬ ਵਾਸਤੇ। ਓਲੰਪਿਕ ਦੇ ਵਿੱਚ ਜਾਣਾ ਚਾਹੁੰਦੀ ਹੈ ਭੈਣ ਸਾਡੀ, ਨੈਸ਼ਨਲ ਦੇ ਲੈਵਲ ਤੇ ਜਾਣਾ ਚਾਹੁੰਦੀ ਹੈ, ਪਰ ਓਨੇ ਹਾਲਾਤ ਵਧੀਆ ਨਹੀਂ ਹੈ ਜਿਹੜੇ ਇਹਨਾਂ ਦੇ ਸੁ- ਸੁਪਨੇ ਪੂਰੇ ਹੋ ਜਾਣ। ਤੇ ਅੱਜ ਆਪਣੇ ਸੁਪਨਿਆਂ ਨੂੰ ਪੂਰੇ ਬੂਰ ਪਾਉਣ ਵਾਸਤੇ ਇਹਨਾਂ ਨੂੰ ਚਾਹ ਦੀ ਰੇਹੜੀ ਲਾਉਣੀ ਪੈ ਰਹੀ ਹੈ। ਹਾਂਜੀ।
ਸਰ, ਮੇਰਾ ਕੱਲੀ ਆਪਣੀ ਦਾ ਸੁਪਨਾ ਨਹੀਂ, ਮੈਂ ਹਰ ਇੱਕ ਪਲੇਅਰ ਵਾਸਤੇ ਜਿਹਨੂੰ ਸ਼ਾਇਦ ਮਜਬੂਰੀਆਂ ਵਾ, ਉਹ ਹਰ ਇੱਕ ਪਲੇਅਰ ਵਾਸਤੇ ਲੜਦੀ ਪਈ ਹੈਗੀ ਆ।
ਮਨ ਭਰ ਆਉਂਦਾ ਹੈ ਕਿਸੇ ਵੇਲੇ?
ਸਰ ਬਹੁਤ, ਜਦੋਂ ਮੈਂ ਹਰ ਇੱਕ ਪਲੇਅਰ ਦੀ ਸਟੋਰੀ ਇਸ ਤਰ੍ਹਾਂ ਦੀ ਸੁਣਦੀ ਨਾ ਆਪਣੇ ਵਰਗੀ, ਫਿਰ ਮੈਂ ਕਹਿੰਦੀ ਆ ਮੇਰੇ ਨਹੀਂ ਇਕੱਲੀ ਦੀ ਹੈਗੀ, ਸ਼ਾਇਦ ਉਹ ਹਜ਼ਾਰਾਂ ਪਲੇਅਰਾਂ ਦੀ ਆ। ਇੱਕ ਬਾਪੂ ਜੀ ਆ, ਮੈਂ ਵੀਰ ਨੂੰ ਵੀ ਦੱਸਿਆ ਸੀਗਾ ਪਿਛਲੇ ਵੀਡੀਓ ਵਾਲੇ ਨੂੰ ਵੀ, ਕਿ ਮੈਨੂੰ ਉਸ ਚੀਜ਼ ਤੇ ਵੀ ਮਨ ਮੇਰਾ ਭਰਿਆ, ਬੜਾ ਦੁੱਖ ਮੈਨੂੰ ਹੋਇਆ ਉਸ ਚੀਜ਼ ਤੇ।
ਜ਼ਰੂਰ ਜੀ, ਇਹ ਅੱਥਰੂ ਨੇ ਜਿਹੜੇ ਇਹ ਆਪਣੇ ਵਾਸਤੇ ਨਹੀਂ ਹੈ, ਉਹਨਾਂ ਪਲੇਅਰਾਂ ਵਾਸਤੇ ਵੀ ਨੇ ਜਿਹੜੇ ਇਸ ਧੀ ਜਿਹੇ ਨੇ ਪਰਿਵਾਰ ਨੇ, ਜਿਹੜੇ ਆਪਣੇ ਸੁਪਨੇ ਪੂਰੇ ਨਹੀਂ ਕਰ ਪਾਉਂਦੇ, ਪੈਸੇ ਤੋਂ ਥੋੜਾ ਦੂਰੀਆਂ ਨੇ, ਪੈਸੇ ਨਹੀਂ ਹੁੰਦੇ।
ਉਹ ਸਰ ਇਹ ਨਾ ਬਾਪੂ ਜੀ ਮੈਡਲ ਕਬੱਡੀ ਦੇ ਖੇਡਾਂ ਵਿੱਚ ਮੈਡਲ ਆਪਣੇ ਓਲੰਪਿਕਸ ਮੈਡਲ ਦਿਖਾ ਦਿਖਾ ਕੇ ਨਾ ਲੋਕਾਂ ਨੂੰ, ਤੇ ਲੋਕਾਂ ਦਾ ਧਿਆਨ ਸਿਰਫ ਉਹ ਚੀਜ਼ ਵੱਲ ਜਿਹੜੀ ਉਹ ਗਰਾਊਂਡ ਲਾਈਵ ਦੇਖਣ ਡਿਆ ਆ।
ਤਾਂ
ਉਸ ਚੀਜ਼ ਦਾ ਹਿਰਦੇ ਵੀ ਸਾਡੇ ਵੱਡੇ ਵੀ ਜਿਹੜੇ ਪਲੇਅਰ ਸੀਗੇ ਉਹ ਵੀ ਇਹ ਚੀਜ਼ਾਂ ਨੂੰ ਹੰਢਾ ਚੁੱਕੇ ਆ। ਮਹਾਰਾਜ ਹਰ ਇੱਕ ਪਲੇਅਰ ਨੂੰ ਨਾ ਹੰਢਾਉਣੀਆਂ ਪੈਣ, ਮੇਰੀ ਅਪੀਲ ਉਸ ਵਾਸਤੇ ਆ। ਹਰ ਇੱਕ ਪਲੇਅਰ ਨੂੰ ਜਦੋਂ ਛੋਟੀ ਜਿਹੀ ਇੱਕ ਮੈਡਲ ਵੀ ਜਿੱਤ ਗਿਆ ਹੁੰਦਾ ਨਾ, ਉਹਨੂੰ ਉਹਦੇ ਸਟੇ ਮਤਲਬ ਡਿਸਟ੍ਰਿਕਟ ਪੁੱਛੇ ਉਹਦੀ ਕਿ ਤੂੰ ਕਿੰਨਾ ਕੁ- ਉਹਨੂੰ ਐਪਰੀਸ਼ੀਏਟ ਕਰੇ। ਮੈਨੂੰ ਮੇਰੀ ਮਜਬੂਰੀ ਇਹੋ ਹੀ ਆ, ਮੇਰੇ ਲੜਨਾ ਇਸ ਗੱਲ ਤੋਂ ਆ ਕਿ ਜੇ ਤੁਸੀਂ ਮੈਨੂੰ ਸੁਣ,
ਕੋਈ ਨਹੀਂ ਭੈਣੇ, ਟੈਨਸ਼ਨ ਨਹੀਂ ਲੈਣੀ। ਬਹੁਤ ਬਾਬਾ ਜੀ ਦਿਆਲ ਨੇ, ਰੱਬ ਜਿੱਥੇ ਨਜ਼ਰ ਸਵੱਲੀ ਹੋ ਜਾਏ ਤਾਂ ਦੁਨੀਆ ਬਦਲ ਜਾਂਦੀ ਹੈ, ਤੇ ਤੁਸੀਂ ਵੀ ਟੈਨਸ਼ਨ ਨਹੀਂ ਕੋਈ ਨਹੀਂ।
ਮੈਂ ਨਹੀਂ, ਮੇਰੇ ਤੇ ਨਾ ਹਰ ਪਲੇਅਰ ਤੇ ਹੋਵੇ ਜਿਸ ਤੇ।
ਤੂੰ ਸਾਡੀ ਭੈਣ ਆ ਤਾਂ ਬਹੁਤ ਅਹ, ਦੁਆਵਾਂ ਨੇ ਸਾਡੀਆਂ ਤੁਹਾਡੇ ਨਾਲ। ਤਾਂ ਜ਼ਰੂਰ ਜੀ, ਇਸ ਭੈਣ ਦੇ ਸੁਪਨੇ ਨੇ ਨੈਸ਼ਨਲ ਲੈਵਲ ਤੇ ਜਾਣਾ ਸਪੋਰਟਸ ਦੇ ਤੌਰ ਤੇ, ਪਰ ਪੈਸੇ ਜਾਂ ਹਾਲਾਤ ਇਹੋ ਜਿਹੇ ਬਣੇ ਹੋਏ ਨੇ ਕਿ ਸੁਪਨੇ ਪੂਰੇ ਨਹੀਂ ਹੋ ਰਹੇ। ਅਪੀਲ ਲਾਈ ਹੈ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਸੀਐਮ ਨੇ ਸਾਡੇ ਜਿਹੜੇ ਭਗਵੰਤ ਮਾਨ ਜੀ, ਉਹਨਾਂ ਤਾਈਂ ਵੀ, ਤੇ ਜਿਹੜੇ ਵੀ ਪਲੇਅਰ ਨੇ ਜਿਨ੍ਹਾਂ ਦੇ ਹਾਲਾਤ ਮਾੜੇ ਨੇ, ਉਹਨਾਂ ਦੇ ਸੁਪਨੇ ਪੂਰੇ ਕਰਨ ਦੇ ਵਿੱਚ ਜ਼ਰੂਰ ਮਦਦ ਕਰੋ। ਤੇ ਇਹ ਅੰਮ੍ਰਿਤਸਰ ਦੀ ਭੈਣ ਸਾਡੀ ਹੈ ਜਿਹੜੀ ਇਸ ਵੇਲੇ ਚਾਹ ਦੀ ਰੇਹੜੀ ਲਾਉਂਦੀ ਹੈ ਤੇ ਨਾਲ ਪਰੌਂਠੇ ਅ, ਬਣਾਉਂਦੀ ਹੈ, ਤੇ ਉਸ ਤੋਂ ਹੀ ਆਪਣਾ ਜਿਹੜੇ ਸੁਪਨਿਆਂ ਨੂੰ ਬੂਰ ਪਾ ਰਹੀ ਹੈ। ਦੇਖਦੇ ਆ ਇਹਨਾਂ ਦੇ ਸੁਪਨੇ ਪੂਰੇ ਹੁੰਦੇ ਜਾਂ ਨਹੀਂ ਹੁੰਦੇ, ਪਰ ਅ- ਅੱਥਰੂ ਜ਼ਰੂਰ ਆਏ ਭੈਣ ਦੇ ਕਿ ਜਿਹੜੇ ਹਾਲਾਤਾਂ ਦੇ ਵਿੱਚ ਉਹ ਆਪਣੇ ਸੁਪਨੇ ਪੂਰੇ ਕਰਨਾ ਚਾਹੁੰਦੀ ਹੈ, ਆਪਣੇ ਪਿਤਾ ਜੀ ਦਾ ਨਾਮ ਵਧਾਉਣਾ ਚਾਹੁੰਦੀ ਹੈ, ਆਪਣੇ ਪੰਜਾਬ ਦਾ ਨਾਮ ਵਧਾਉਣਾ ਚਾਹੁੰਦੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਤੁਸੀਂ ਜੁੜੇ ਰਹੋ NATION POST ਨਾਲ।